ਸੀਐਮ ਦੀ ਕੋਠੀ ਦਾ ਘਿਰਾਵ ਕਰਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ। ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰ ਸਮੂਹਿਕ ਛੁੱਟੀ ਲੈ ਕੇ ਨਾਅਰੇਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਪੈਦਲ ਰੋਸ ਮਾਰਚ ਕੱਢਿਆ ਗਿਆ ਜੋ ਸ਼ੁਰੂ ਕੀਤਾ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਰੋਕਿਆ ਵੀ ਜਾ ਰਿਹਾ ਹੈ। ਤੇ ਤਸਵੀਰਾਂ ਜਿੱਥੇ ਇੱਕ ਪਾਸੇ ਪੁਲਿਸ ਬਲ ਤੈਨਾਤ ਹੈ, ਬੈਰੀਕੇਟਿੰਗ ਕੀਤੀ ਗਈ ਹੈ, ਵੱਡੀ ਗਿਣਤੀ ਦੇ ਵਿੱਚ ਪੁਲਿਸ ਵੀ ਤੈਨਾਤ ਹੈ, ਰੋਕਣ ਦੀਆਂ ਕੋਸ਼ਿਸ਼ਾਂ ਜਾਰੀ ਹੈ ਇਹਨਾਂ ਤਮਾਮ ਪ੍ਰੋਫੈਸਰਾਂ ਤੇ ਲਾਇਬ੍ਰੇਰੀਅਨ ਫਰੰਟ ਦੇ ਮੋਰਚੇ ਨੂੰ, ਤਾਂ ਜੋ ਕਿ ਕੋਈ ਵੀ ਅਣਸੁਖਾਵੀਂ ਘਟਨਾ ਜਾਂ ਮਾਹੌਲ ਖਰਾਬ ਨਾ ਹੋ ਸਕੇ। ਹਾਲਾਂਕਿ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਸਹਾਇਕ ਪ੍ਰੋਫੈਸਰ ਲਾਇਬ੍ਰੇਰੀਅਨ ਫਰੰਟ ਜੋ ਕਿ ਮੋਰਚਾ ਖੋਲਿਆ ਹੋਇਆ ਹੈ, ਲਗਾਤਾਰ ਵੇਖਣ ਨੂੰ ਮਿਲਿਆ, ਕਈ ਵਾਰ ਉਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਆਵਾਜ਼ ਬੁਲੰਦ ਕੀਤੀ ਗਈ ਹੈ। ਤਾਂ ਇੱਕ ਵਾਰ ਫਿਰ ਤੋਂ sangrur ਤੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਸੀਐਮ ਦੀ ਕੋਠੀ ਦਾ ਘਿਰਾਵ ਕਰਨ ਦੇ ਲਈ ਉਹਨਾਂ ਦੇ ਵੱਲੋਂ ਇਹ ਮੋਰਚਾ ਸ਼ੁਰੂ ਕੀਤਾ ਗਿਆ। ਤਾਂ ਇੱਕ ਪਾਸੇ ਤਸਵੀਰ ਜਿੱਥੇ ਸਮੂਹਿਕ ਛੁੱਟੀ ਲੈ ਕੇ ਉਹਨਾਂ ਦੇ ਵੱਲੋਂ ਇਹ ਰੋਸ ਜਤਾਇਆ ਜਾ ਰਿਹਾ ਹੱਥਾਂ ਦੇ ਵਿੱਚ ਤਖਤੀਆਂ ਫੜ ਕੇ। ਇਸ ਖਬਰ ਤੇ ਹੋਰ ਵੀ ਜਾਣਕਾਰੀ ਲੈਣੇ ਆ, ਸਾਡੇ ਸਹਿਯੋਗੀ ਗੁਰਦਰਸ਼ਨ ਸਾਡੇ ਨਾਲ ਜੁੜ ਚੁੱਕੇ ਨੇ। ਗੁਰਦਰਸ਼ਨ, ਹਾਲਾਂਕਿ ਲਗਾਤਾਰ ਵੇਖਣ ਨੂੰ ਮਿਲਿਆ ਇਹੋ ਜਿਹੀਆਂ ਤਸਵੀਰਾਂ ਜਿੱਥੇ ਸਹਾਇਕ ਪ੍ਰੋਫੈਸਰਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਆਵਾਜ਼ ਬੁਲੰਦ ਕੀਤੀ ਗਈ ਹੈ। ਹਾਲਾਂਕਿ ਤਾਜ਼ਾ ਸਥਿਤੀ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਇੱਕ ਪਾਸੇ ਪੁਲਿਸ ਵੀ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਹੈ। ਕੀ ਕੁਝ ਸਥਿਤੀ, ਕੀ ਕੁਝ ਮਾਹੌਲ, ਕੀ ਕੁਝ ਮੰਗਾਂ?
ਨਵਿਕਾ, ਜੇ ਗੱਲ ਕੀਤੀ ਜਾਵੇ ਸਹਾਇਕ ਪ੍ਰੋਫੈਸਰ ਨੇ ਜਿਹੜੇ ਗਿਆਰਾਂ ਅਠਵੰਜਾ ਵਾਲੇ, ਉਹ ਲਗਾਤਾਰ ਤਕਰੀਬਨ ਕਹਿ ਸਕਦਾ ਦਸ ਵਾਰੀ ਇਸ ਜਗ੍ਹਾ ਦੇ ਉੱਤੇ ਆਪਣਾ protest ਹੈ ਜਿਹੜੀ ਆ ਆਪਣੀਆਂ ਮੰਗਾਂ ਨੂੰ ਲੈ ਕੇ ਕਰ ਚੁੱਕੇ ਨੇ।
ਬਿਲਕੁਲ
ਪਰ ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਇੱਥੇ ਜਿਹੜੀਆਂ ਪ੍ਰੋਫੈਸਰ ਨੇ ਤਕਰੀਬਨ ਪੂਰੇ ਪੰਜਾਬ ਦੇ ਵਿੱਚੋਂ ਸੱਤ ਸੌ ਦੇ ਕਰੀਬ ਜਿਹੜੇ ਪ੍ਰੋਫੈਸਰ ਇੱਥੇ ਪਹੁੰਚੇ ਹੋਏ ਨੇ। ਦੂਜੀ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਜਿਹੜੇ ਸਰਕਾਰੀ ਕਾਲਜਾਂ ਦੀ ਗੱਲ ਗਿਣਤੀ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਸਿਰਫ ਚੌਂਹਠ ਹੈ ਤੇ ਹਿਮਾਚਲ 'ਚ ਇੱਕ ਸੌ ਤੀਹ ਤੇ ਹਰਿਆਣਾ ਇਸ ਦੇ ਵਿੱਚ ਇੱਕ ਸੌ ਸਤੱਤਰ ਹੈ। ਪਰ ਚੌਂਹਠ ਕਾਲਜਾਂ ਦੇ ਵਿੱਚ ਵੀ ਜਿਹੜੇ ਪ੍ਰੋਫੈਸਰ ਨੇ ਉਹਨਾਂ ਦੀ ਘਾਟ ਹੈ। ਲੋਕ ਜਿਹੜੇ ਪ੍ਰੋਫੈਸਰਾਂ ਨੂੰ ਪੱਕੇ ਕਰਨ ਦੇ ਵਾਅਦੇ ਕੀਤੇ ਗਏ ਸੀ, ਉਹ ਅੱਜ ਸੜਕਾਂ ਦੇ ਉੱਤੇ ਧੁੱਪ ਦੇ ਵਿੱਚ ਇੱਥੇ ਸੜਕਾਂ ਦੇ ਉੱਤੇ ਬੈਠੇ ਹੋਏ ਆ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਔਰਤ ਪ੍ਰੋਫੈਸਰਾਂ ਨੇ ਉਹ ਵੀ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਲਗਾਤਾਰ ਜਿਹੜੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਨੇ। ਪਰ ਦੂਜੇ ਪਾਸੇ ਜੇ ਅਸੀਂ ਤੁਹਾਨੂੰ ਦੱਸ ਦਈਏ ਕਿ ਸੀਐਮ ਦੀ ਕੋਠੀ ਦੇ ਸਾਹਮਣੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਜਿਹੜੇ ਪ੍ਰੋਫੈਸਰਾਂ ਨੇ ਪੰਜਾਬ ਦੇ ਬੱਚਿਆਂ ਦਾ ਭਵਿੱਖ ਬਣਾਉਣਾ, ਉਹੀ ਅੱਜ ਕਹਿ ਸਕਦੇ ਉਹਨਾਂ ਨੂੰ ਰੋਕਣ ਦੇ ਲਈ ਫਾਇਰ ਗੇਟ ਦੀਆਂ ਗੱਡੀਆਂ ਵੀ ਇੱਥੇ ਲਗਾਈਆਂ ਗਈਆਂ ਨੇ। ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਤੈਨਾਤ ਕੀਤੀ ਗਈ ਹੈ ਇੱਥੇ। ਅਸੀਂ ਗੱਲ ਕਰਦੇ ਹਾਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਪ੍ਰਵੀਨ ਜੀ, ਕਿਹੜੀਆਂ ਮੰਗਾਂ ਨੂੰ ਲੈ ਕੇ ਇੱਥੇ ਆਏ ਹੋ, ਕਿਉਂ ਤੁਹਾਨੂੰ ਬਾਰ-ਬਾਰ ਇੱਥੇ ਆਉਣਾ ਪੈ ਰਿਹਾ?
ਦੇਖੋ, ਸਾਡੀ ਭਰਤੀ ਸੁਪਰੀਮ ਕੋਰਟ ਤੋਂ ਰੱਦ ਹੋਣ ਤੋਂ ਬਾਅਦ ਅਸੀਂ ਇੱਥੇ ਅਠਾਰਾਂ ਜੁਲਾਈ ਨੂੰ ਆਏ ਸੀ। ਉਸ ਦਿਨ ਇਹਨਾਂ ਨੇ ਇਹ ਵਾਅਦਾ ਕੀਤਾ ਸੀ ਸਾਡੇ ਨਾਲ ਵੀ ਜਿੰਨੀਆਂ ਵੀ ਲੀਗਲ ਰੈਮੇਡੀਜ਼ ਬਾਕੀ ਨੇ ਸੁਪਰੀਮ ਕੋਰਟ ਵਿੱਚ, ਚਾਹੇ ਉਹ ਮੋਡੀਫਿਕੇਸ਼ਨ ਆ, ਰਿਵਿਊ ਪਟੀਸ਼ਨ ਆ, ਕੁਰੇਟਿਵ ਹੈ, ਅਸੀਂ ਉਹ ਸਾਰੀਆਂ ਵੱਲ ਅੱਗੇ ਨੂੰ ਵਧਾਂਗੇ।
ਪਰ ਇਹਨਾਂ ਦਾ ਰਵੱਈਆ ਐਡਾ ਨਾ ਪੱਖੀ ਹੈ। ਮੋਡੀਫਿਕੇਸ਼ਨ ਦਾਇਰ ਹੋਣ ਤੋਂ ਬਾਅਦ ਅੱਜ ਦੋ ਮਹੀਨੇ ਲੰਘ ਚੁੱਕੇ ਨੇ, ਜਦ ਕਿ ਰਿਵਿਊ ਪਟੀਸ਼ਨ ਇੱਕ ਮਹੀਨੇ 'ਚ ਦਾਇਰ ਹੋਣੀ ਚਾਹੀਦੀ ਹੈ। ਦੋ ਮਹੀਨੇ ਬਾਅਦ ਵੀ ਇਹਨਾਂ ਨੂੰ ਕੋਈ ਫਿਕਰ ਨਹੀਂ, ਕੋਈ ਚਿੰਤਾ ਨਹੀਂ ਹੈਗੀ ਵੀ ਸਾਡੀ ਇੱਕ ਭਰਤੀ ਰੱਦ ਹੋ ਚੁੱਕੀ ਹੈ। ਅਸੀਂ ਗਿਆਰਾਂ ਸੌ ਅਠਵੰਜਾ ਜਿਹੜੇ ਨੌਜਵਾਨ ਨੇ ਤੇ ਉਹਨਾਂ ਦੇ ਪਰਿਵਾਰ ਨੇ, ਉਹ ਸੜਕ ਤੇ ਆ ਚੁੱਕੇ ਨੇ, ਪਰ ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹੋਂ ਇੱਕ ਬਿਆਨ ਨਹੀਂ ਫੁੱਟਦਾ ਹੈਗਾ। ਪੰਜਾਬ ਦਾ ਸਿੱਖਿਆ ਮੰਤਰੀ ਜਿਹੜਾ ਆਪਦੇ ਬਿਆਨ ਦੇ ਰਿਹਾ, ਉਹ ਬਿਆਨਾਂ ਤੇ ਖਰਾ ਨਹੀਂ ਉਤਰਦਾ ਹੈਗਾ। ਫਿਰ ਸਾਨੂੰ ਇਹਨਾਂ ਤੇ ਯਕੀਨ ਕਿਵੇਂ ਹੋਊ? ਫਿਰ ਅਸੀਂ ਸੜਕਾਂ ਤੇ ਆਉਣ ਲਈ ਮਜਬੂਰ ਹੋਵਾਂਗੇ ਹੁਣ।
ਬਿਲਕੁਲ ਜੀ, ਭਾਵੇਂ ਮਹਿੰਗੀਆਂ ਡਿਗਰੀਆਂ ਪ੍ਰਾਪਤ ਕਰਕੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਪ੍ਰੋਫੈਸਰ ਨੇ, ਸਹਾਇਕ ਪ੍ਰੋਫੈਸਰ ਨੇ, ਭਾਵੇਂ ਲਾਇਬ੍ਰੇਰੀਅਨ ਹੋਣ, ਲਗਾਤਾਰ ਸੜਕਾਂ ਤੇ ਰੁਲਦੇ ਹੋਏ ਨਜ਼ਰ ਆ ਰਹੇ ਨੇ। ਤੁਹਾਡਾ ਕੀ ਨਾਮ ਹੈ ਜੀ?
ਰਮਨੀਤ ਕੌਰ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਸਰਕਾਰ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ ਜਿਹੜੇ ਅਜੇ ਤੱਕ ਪੂਰੇ ਨਹੀਂ ਹੋਏ, ਤਕਰੀਬਨ ਡੇਢ ਕੁ ਸਾਲ ਰਹਿ ਚੁੱਕਿਆ ਸਰਕਾਰ।
ਬਿਲਕੁਲ ਸਰ, ਅਸੀਂ ਫਿਲਹਾਲ ਸਰਕਾਰ ਨੂੰ ਮੇਰੀ ਇਹ ਮੰਗ ਹੈ ਕਿ ਅਠਾਰਾਂ ਅਗਸਤ ਤੋਂ ਬਾਅਦ ਗਵਰਨਮੈਂਟ ਇਹ ਦਾਅਵੇ ਕਰ ਰਹੀ ਸੀਗੇ ਕਿ ਅਸੀਂ ਰਿਵਿਊ
ਸੋ ਸਿੱਧੀਆਂ ਤਸਵੀਰਾਂ ਵੇਖਣ ਨੂੰ ਮਿਲ ਰਹੀਆਂ ਨੇ ਤੇ ਇੱਥੇ ਪ੍ਰਦਰਸ਼ਨਕਾਰੀ ਆਪਣਾ ਰੋਸ ਵੀ ਜ਼ਾਹਰ ਕਰਦੇ ਨਜ਼ਰ ਆ ਰਹੇ ਨੇ ਕਿ ਕਾਫੀ ਲੰਮੇ ਚਿਰ ਤੋਂ ਉਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਰੱਖੀਆਂ ਜਾ ਰਹੀਆਂ ਨੇ, ਪਰ ਨਾ ਪੱਕੀ ਸਰਕਾਰ ਦੇ ਵੱਲੋਂ ਹਾਲੇ ਤੱਕ ਕੋਈ ਮੰਗ ਨੂੰ ਪੂਰਾ ਨਹੀਂ ਕੀਤਾ ਗਿਆ, ਅਣਗੌਲਿਆ ਕੀਤਾ ਜਾ ਰਿਹਾ ਹੈ। ਸੋ ਜਿਸ ਦੇ ਤਹਿਤ ਇੱਕ ਵਾਰ ਫਿਰ ਤੋਂ ਉਹਨਾਂ ਦੇ ਵੱਲੋਂ ਸੜਕਾਂ ਤੇ ਆਉਣਾ ਪਿਆ ਤੇ ਆਪਣੀ ਮੰਗ ਰੱਖਣੀ ਪੈ ਰਹੀ ਹੈ। ਤਾਂ ਬਾਰ-ਬਾਰ ਇਹੋ ਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤਾਂ ਸਰਕਾਰ ਜਿੱਥੇ ਅਣਗੌਲਿਆ ਕਰਦੀ ਨਜ਼ਰ ਆ ਰਹੀ ਹੈ, ਤਾਂ ਸਰਕਾਰ ਤੇ ਵੀ ਸਵਾਲ ਖੜਦੇ ਹੋਏ ਪ੍ਰਦਰਸ਼ਨਕਾਰੀ ਨਜ਼ਰ ਆ ਰਹੇ ਨੇ। ਸੋ ਸੀਐਮ ਦੀ ਕੋਠੀ ਦਾ ਘਿਰਾਵ ਕਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ। ਇੱਕ ਪਾਸੇ ਧੁੱਪ ਦਾ ਕਹਿਰ ਤਾਂ ਉੱਥੇ ਹੀ ਆਪਣੀ ਵੱਡੀ ਗਿਣਤੀ ਲੈ ਕੇ ਇੱਥੇ ਪਹੁੰਚੇ ਨੇ, ਤਾਂ ਆਪਣੀ ਮੰਗਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ।